ਵਿਆਹ ਵਿੱਚ ਚਲਾਏ ਪਟਾਕੇ, ਹੋ ਗਿਆ ਵੱਡਾ ਕਾਂਡ, ਬਰਾਤੀਆਂ ਤੇ ਰਿਸ਼ਤੇਦਾਰਾਂ ਨੂੰ ਪੈ ਗਈਆਂ ਭਾਜੜਾਂ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਜਸ਼ਨ ਮਨਾਉਣ ਲਈ ਪਟਾਕੇ ਚਲਾਏ ਜਾਂਦੇ ਨੇ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਕੁੜੀ ਨੂੰ ਗੱਡੀ ਤੇ ਬਿਠਾ ਕੇ ਪੈਲਸ ਵਿੱਚ ਲਿਜਾਇਆ ਜਾ ਰਿਹਾ ਏ ਅਤੇ ਇੱਕ ਨੌਜਵਾਨ ਗੱਡੀ ਤੇ ਖੜਾ ਹੱਥਾਂ ਵਿੱਚ ਸਕਾਈ ਸ਼ਾਟ ਪਟਾਕੇ ਫੜ ਕੇ ਉੱਪਰ ਵੱਲ ਚਲਾ ਰਿਹਾ ਏ, ਪਰ ਅਚਾਨਕ ਹੀ ਇੱਕ ਪਟਾਕਾ ਥੱਲੇ ਨੂੰ ਉਸਦੇ ਮੂੰਹ ਕੋਲ ਚੱਲ ਜਾਂਦਾ ਹੈ, ਜਿਸ ਕਰਕੇ ਨੌਜਵਾਨ ਸਕਾਈ ਸ਼ਾਟ ਪਟਾਕਿਆਂ ਦਾ ਡੱਬਾ ਹੇਠਾਂ ਸੁੱਟ ਦਿੰਦਾ ਏ। ਹੇਠਾਂ ਡਿੱਗਣ ਨਾਲ ਪਟਾਕੇ ਇੱਧਰ-ਉੱਧਰ ਚੱਲਣ ਲੱਗਦੇ ਹਨ ਅਤੇ ਸਾਰੇ ਹੀ ਰਿਸ਼ਤੇਦਾਰ ਅਤੇ ਬਰਾਤੀ ਭੱਜਣ ਲੱਗਦੇ ਨੇ ਅਤੇ ਇੱਕ ਥਾਂ ਤੇ ਟੈਂਟ ਨੂੰ ਵੀ ਅੱਗ ਲੱਗ ਜਾਂਦੀ ਏ, ਪਰ ਪੈਲਸ ਵਾਲਿਆਂ ਦੀ ਹੁਸ਼ਿਆਰੀ ਨਾਲ ਅੱਗ ਨੂੰ ਮੌਕੇ ਤੇ ਬੁਝਾ ਦਿੱਤਾ ਜਾਂਦਾ ਹੈ, ਜਿਸ ਕਰਕੇ ਉਹ ਜ਼ਿਆਦਾ ਨਹੀਂ ਫੈਲਦੀ। ਸੋ ਜੇਕਰ ਹੁਸ਼ਿਆਰੀ ਨਾ ਵਰਤੀ ਹੁੰਦੀ ਤਾਂ ਵਿਆਹ ਵਿੱਚ ਵੱਡੀ ਘਟਨਾ ਵਾਪਰ ਸਕਦੀ ਸੀ। ਕੀ ਵਿਆਹਾਂ ਵਿੱਚ ਪਟਾਕੇ ਚਲਾਉਣੇ ਜ਼ਰੂਰੀ ਨੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।